ਜੀ ਹਾਂ ਦੋਸਤੋ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਸਿੱਧੂ ਮੂਸੇਵਾਲੇ ਦੀ ਪ੍ਰੈਗਨੈਂਟ ਮਾਤਾ Charan Kaur ਜੀ ਨੂੰ ਲੈ ਕੇ ਸਾਹਮਣੇ ਆ ਰਹੀ ਹੈ। I F ਵੀ ਤਕਨੀਕ ਦੇ ਰਾਹੀਂ ਉਹਨਾਂ ਨੇ ਗਰਭ ਧਾਰਨ ਕੀਤਾ ਸੀ ਅਤੇ ਅੱਠਵਾਂ ਮਹੀਨਾ ਚੱਲ ਰਿਹਾ ਸੀ ਫਰਵਰੀ ਦੇ ਮਹੀਨੇ ਵਿੱਚ ਅਤੇ ਮਾਰਚ ਦੇ ਮਹੀਨੇ ਵਿੱਚ ਇਹ ਖਬਰ ਆਈ ਸੀ। ਸਿੱਧੂ ਮੂਸੇਵਾਲੇ ਦੇ ਚਾਚਾ ਚਮਕੌਰ ਸਿੰਘ ਨੇ ਹੀ ਇਹ ਗੱਲ ਸਾਂਝੀ ਕੀਤੀ ਸੀ ਕਿ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਜੀ ਜੋ ਹੈ ਕਿ ਉਹ ਮਾਰਚ ਦੇ ਮਹੀਨੇ ਵਿੱਚ ਬੱਚੇ ਨੂੰ ਜਨਮ ਦੇਣਗੇ। ਇੰਨਾ ਹੀ ਨਹੀਂ, ਤੁਹਾਨੂੰ ਹੋਰ ਵੀ ਦੱਸ ਦਈਏ ਕਿ ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਸਿੱਧੂ ਮੂਸੇਵਾਲੇ ਦੀ ਮੰਗੇਤਰ ਤਾਂ ਕੀ ਤੁਸੀਂ ਵੀ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਦੀ ਇਸ ਖੁਸ਼ਖਬਰੀ ਨੂੰ ਸੁਣਨ ਤੋਂ ਬਾਅਦ ਜੋ ਹੈ ਘਰ ਘਰ ਜਾ ਕੇ ਲੱਡੂ ਵੰਡੋਗੇ, ਕਿਉਂਕਿ ਇਸ ਵਕਤ ਫੈਨਸ ਦੀਵਾਲੀ ਦੀ ਤਰ੍ਹਾਂ ਖੁਸ਼ੀਆਂ ਮਨਾ ਰਹੇ ਹਨ। ਸਿੱਧੂ ਮੂਸੇਵਾਲੇ ਦੇ ਪੁਨਰ ਜਨਮ ਨੂੰ ਲੈ ਕੇ ਇੰਨੇ ਖੁਸ਼ ਨੇ ਕਿ ਗੱਲਾਂ ਹੀ ਛੱਡ ਦਵੋ, ਢੋਲ ਨਗਾੜੇ ਵੱਜ ਰਹੇ ਨੇ ਇਸ ਵਕਤ ਹਵੇਲੀ ਦੇ ਬਾਹਰ। ਇੰਨਾ ਹੀ ਨਹੀਂ, ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਦੇ ਜੁੜਵੇ ਬੱਚੇ ਨੂੰ ਲੈ ਕੇ ਜੋ ਖਬਰ ਉਹ ਸਾਹਮਣੇ ਆ ਰਹੀ ਹੈ, ਉਹ ਕੀ ਹੈ ਪੂਰੀ ਖਬਰ ਇੱਕ ਇੱਕ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਆਈਕਨ ਨੂੰ ਦਬਾ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਤੁਹਾਨੂੰ ਦੱਸ ਦਈਏ ਕਿ ਸਵੇਰੇ ਸਵੇਰੇ ਖਬਰ ਆਈ ਸੀ ਸੂਤਰਾਂ ਦੇ ਹਵਾਲੇ ਤੋਂ ਕਿ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਨੇ ਜੋ ਉਹ ਚੰਡੀਗੜ੍ਹ ਹਸਪੀਟਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਉਹਨਾਂ ਨੂੰ ਡਿਲੀਵਰੀ ਪੇਨ ਸਟਾਰਟ ਹੋ ਗਿਆ ਸੀ। ਸਿੱਧੂ ਮੂਸੇਵਾਲੇ ਦੇ ਫਾਦਰ ਪਿਤਾ ਬਲਕੌਰ ਸਿੰਘ ਜੀ, ਹੋਰ ਵੀ ਲੋਕ ਜੋ ਸਿਕਿਉਰਿਟੀ ਦੇ ਨਾਲ ਉਹ ਨਾਲ ਰਹਿੰਦੇ ਨੇ, ਉਹ ਸਾਰੇ ਦੇ ਸਾਰੇ ਜੋ ਨੇ ਸਿੱਧੂ ਦੀ ਮਾਤਾ Charan Kaur ਦੇ ਨਾਲ ਐਂਬੂਲੈਂਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਉਹ ਹਸਪਤਾਲ ਗਏ। ਹਸਪਤਾਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹਸਪੀਟਲ ਜਾਣ ਦੇ ਲਈ ਵੀ ਸਿਕਿਉਰਿਟੀ ਦਾ ਤਕੜਾ ਇੰਤਜ਼ਾਮ ਕੀਤਾ ਗਿਆ ਸੀ, ਕਿਉਂਕਿ ਕੋਈ ਐਵੇਂ ਦੀ ਅਣਹੋਣੀ ਨਾ ਹੋ ਜਾਵੇ, ਤਾਂ ਕਰਕੇ ਇੱਕ ਇੱਕ ਚੀਜ਼ ਦੇਖ ਕੇ ਸਿਕਿਉਰਿਟੀ ਵਧਾ ਦਿੱਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਅੱਠ ਮਹੀਨਿਆਂ ਤੱਕ ਕਿਸੇ ਨੂੰ ਵੀ ਭਣਕ ਨਹੀਂ ਲੱਗਣ ਦਿੱਤੀ ਸੀ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਪ੍ਰੈਗਨੈਂਟ ਨੇ ਅਤੇ ਅੱਠਵੇਂ ਮਹੀਨੇ ਤੋਂ ਬਾਅਦ ਜਦੋਂ ਸਿੱਧੂ ਮੂਸੇਵਾਲੇ ਦੇ ਚਾਚਾ ਚਮਕੌਰ ਸਿੰਘ ਨੇ, ਜਿਹੜੇ ਚਾਚਾ ਚਮਕੌਰ ਸਿੰਘ ਜੀ ਨੇ ਜਦੋਂ ਉਹ ਸਿੱਧੂ ਮੂਸੇਵਾਲੇ ਦੀ ਹਵੇਲੀ ਗਏ ਅਤੇ ਮਾਤਾ Charan Kaur ਨੂੰ ਮਿਲੇ ਅਤੇ ਉਦੋਂ ਹੀ ਉਹਨਾਂ ਨੂੰ ਸਾਰਾ ਕੁਝ ਪਤਾ ਲੱਗਿਆ। ਜਿਵੇਂ ਹੀ ਹਵੇਲੀ ਤੋਂ ਬਾਹਰ ਆਏ, ਉਹਨਾਂ ਨੇ ਸਾਰਾ ਇਹ ਗੁਪਤ ਸੀਕ੍ਰੇਟ ਗੱਲ ਸਾਰਿਆਂ ਦੇ ਸਾਹਮਣੇ ਰੱਖ ਦਿੱਤੀ ਅਤੇ ਜਿਹੜੀ ਖਬਰ ਸੀ ਉਹ ਲੀਕ ਹੋ ਗਈ ਅਤੇ ਉਹਨਾਂ ਨੇ ਇੱਥੋਂ ਤੱਕ ਦੱਸਿਆ ਕਿ ਹੋ ਸਕਦਾ ਹੈ ਕਿ ਮਾਰਚ ਮਹੀਨੇ ਦੇ ਵਿੱਚ ਹੀ ਡਿਲੀਵਰੀ ਹੋਵੇਗੀ। ਪਰ ਹੁਣ ਡਿਲੀਵਰੀ ਜਿਹੜੀ ਹੈ ਕਿ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਉਹ ਦੱਸ ਰਹੇ ਨੇ ਕਿ ਡਿਲੀਵਰੀ ਹੋ ਚੁੱਕੀ ਹੈ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਦੀ। ਅਤੇ ਖਬਰ ਇਹ ਵੀ ਨਿਕਲ ਕੇ ਆ ਰਹੀ ਹੈ ਦੋਸਤੋ ਸੂਤਰਾਂ ਦੇ ਹਵਾਲੇ ਤੋਂ ਕਿ ਮਾਤਾ Charan Kaur ਜੀ ਜਿਨ੍ਹਾਂ ਨੇ ਜੁੜਵਾ ਬੱਚੇ ਦਿੱਤੇ ਹਨ, ਆਈ ਵੀ ਐਫ ਦੇ ਦੁਆਰਾ ਉਹ ਪ੍ਰੈਗਨੈਂਟ ਹੋਈ ਸੀ। ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ, ਪਹਿਲਾਂ ਵੀ ਇਹ ਗੱਲਾਂ ਸ਼ੇਅਰ ਕੀਤੀਆਂ ਨੇ ਅਸੀਂ ਤੁਹਾਡੇ ਨਾਲ ਕਿ I F ਵੀ ਜੋ ਹੈ ਵਿਦੇਸ਼ ਦੇ ਵਿੱਚ ਜਾ ਕੇ ਉਹਨਾਂ ਨੇ ਕਰਵਾਈ ਸੀ। ਇੱਕ ਇੱਕ ਜਾਣਕਾਰੀ ਪ੍ਰਾਪਤ ਕਰਨ ਤੋਂ ਬਾਅਦ ਅਤੇ ਇੰਡੀਆ ਦੇ ਲਾਅ ਨੂੰ ਕਾਨੂੰਨ ਨੂੰ ਜਾਣਨੇ ਤੋਂ ਬਾਅਦ ਉਹਨਾਂ ਨੇ ਜੋ ਹੈ ਵਿਦੇਸ਼ ਜਾ ਕੇ ਹੀ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਆਈ ਵੀ ਐਫ ਦਾ ਪ੍ਰਯੋਗ ਕੀਤਾ ਸੀ ਅਤੇ ਗਰਭ ਧਾਰਨ ਕੀਤਾ ਸੀ। ਜੋ ਵੀ ਔਰਤਾਂ, ਇਸਤਰੀਆਂ ਆਈ ਐਫ ਵੀ ਦੇ ਦੁਆਰਾ ਗਰਭ ਧਾਰਨ ਕਰਦੀਆਂ ਨੇ, ਉਹਨਾਂ ਨੂੰ ਜੁੜਵਾ ਬੱਚਾ ਹੀ ਪੈਦਾ ਹੁੰਦੇ ਨੇ। ਜਿਵੇਂ ਹੀ ਟੀਵੀ ਐਕਟਰਸ ਰਵੀਨਾ ਦਲਾਲ, ਉਹਨਾਂ ਦੇ ਬਾਰੇ 'ਚ ਅਗਰ ਤੁਸੀਂ ਪਤਾ ਕਰੋਗੇ, ਗੂਗਲ ਤੇ ਜਾ ਕੇ ਸਰਚ ਕਰੋਗੇ, ਅਤੇ ਉਹਨਾਂ ਨੇ ਵੀ ਆਈ ਵੀ ਐਫ ਦਾ ਸਹਾਰਾ ਲਿੱਤਾ ਸੀ ਅਤੇ I F ਵੀ ਦੁਆਰਾ ਹੀ ਉਹਨਾਂ ਨੂੰ ਜੁੜਵਾ ਬੱਚਿਆਂ ਨੇ ਜਨਮ ਲਿੱਤਾ ਸੀ। ਉਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਨੂੰ ਲੈ ਕੇ ਹੁਣੇ-ਹੁਣੇ ਹਸਪੀਟਲ ਚੰਡੀਗੜ੍ਹ ਤੋਂ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆਈ ਹੈ ਕਿ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਦੀ ਡਿਲੀਵਰੀ ਹੋ ਚੁੱਕੀ ਹੈ ਅਤੇ ਦੱਸ ਦਈਏ ਕਿ ਉਹਨਾਂ ਨੇ ਜੁੜਵਾ ਬੱਚਿਆਂ ਨੂੰ ਜਨਮ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਜੀ, ਜਿਨ੍ਹਾਂ ਨੇ ਜੁੜਵੇ ਬੱਚਿਆਂ ਨੂੰ ਜਨਮ ਦਿੱਤਾ ਹੈ। ਇੰਨਾ ਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਇਹ ਜੋ ਖਬਰ ਹੈ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਹੈ, ਪਰ ਹਾਲੇ ਅਫੀਸ਼ੀਅਲ ਸਟੇਟਮੈਂਟ ਦੇਣਾ ਬਾਕੀ ਹੈ ਸਿੱਧੂ ਮੂਸੇਵਾਲੇ ਦੀ ਮਾਤਾ ਪਿਤਾ ਦੇ ਤਰਫੋਂ। ਪਰ ਉਹਨਾਂ ਨੇ ਨਾ ਹੀ ਤਾਂ ਮਾਤਾ Charan Kaur ਦੀ ਪ੍ਰੈਗਨੈਂਸੀ ਨੂੰ ਲੈ ਕੇ ਕੋਈ ਅਫੀਸ਼ੀਅਲ ਸਟੇਟਮੈਂਟ ਦਿੱਤਾ ਸੀ ਅਤੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕੋਈ ਵੀ ਜੁੜਵਾ ਬੱਚਿਆਂ ਨੂੰ ਲੈ ਕੇ ਕੋਈ ਵੀ ਅਫੀਸ਼ੀਅਲ ਸਟੇਟਮੈਂਟ ਜਾਂ ਕੋਈ ਸਟੇਟਸ ਜਾਰੀ ਨਹੀਂ ਕੀਤਾ। ਪਰ ਜਦੋਂ ਤੱਕ ਉਹ ਅਫੀਸ਼ੀਅਲ ਸਟੇਟਮੈਂਟ ਜਾਰੀ ਨਹੀਂ ਕਰ ਦਿੰਦੇ ਤਾਂ ਇਦਾਂ ਦੀਆਂ ਖਬਰਾਂ ਜਾਂ ਜੁੜਵਾ ਬੱਚੇ ਨੂੰ ਲੈ ਕੇ ਕੁਝ ਵੀ ਕਹਿਣਾ ਬਹੁਤ ਮੁਸ਼ਕਲ ਹੈ। ਪਰ ਉਸ ਦੇ ਨਾਲ ਹੀ ਅਸੀਂ ਤੁਹਾਨੂੰ ਇਹ ਜ਼ਰੂਰ ਦੱਸਾਂਗੇ, ਇਹ ਜ਼ਰੂਰ ਦਾਅਵੇ ਦੇ ਨਾਲ ਕਹਿ ਸਕਦੇ ਹਾਂ ਕਿ ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਸਾਹਮਣੇ ਆ ਰਹੀ ਹੈ ਉਹ ਇਹੀ ਹੈ, ਚੰਡੀਗੜ੍ਹ ਹਸਪੀਟਲ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਜੀ ਨੇ ਆਈ ਵੀ ਐਫ ਦੇ ਦੁਆਰਾ ਜੋ ਗਰਭ ਧਾਰਨ ਕੀਤਾ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਜੁੜਵਾ ਬੱਚਿਆਂ ਨੇ ਜਨਮ ਲਿੱਤਾ ਹੈ ਮਾਤਾ Charan Kaur ਜੀ ਦੇ ਕੁੱਖੋਂ। ਆਪਣੇ ਆਪ 'ਚ ਇੰਨੀ ਵੱਡੀ ਖੁਸ਼ੀ ਹੈ ਕਿ ਕਹਿਣਾ ਹੀ ਕੀ ਹੈ। ਫੈਨਸ ਜੋ ਨੇ ਸਿੱਧੂ ਮੂਸੇਵਾਲੇ ਦੇ, ਉਹ ਲਗਾਤਾਰ ਮਿਠਾਈਆਂ ਵੰਡ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿੰਡ ਜੋ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਹਸਪੀਟਲ ਤੋਂ ਪਿੰਡ ਹਵੇਲੀ ਦੇ ਵਿੱਚ ਆਉਣਗੇ, ਉਹਨਾਂ ਦੇ ਆਉਣ ਤੇ ਹਵੇਲੀ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਤਿਆਰੀਆਂ ਵੀ ਹੋ ਰਹੀਆਂ ਹਨ। ਸਿੱਧੂ ਮੂਸੇਵਾਲੇ ਦੀ ਮੰਗੇਤਰ ਅਮਨਦੀਪ ਕੌਰ ਵੀ ਬਹੁਤ ਹੀ ਜ਼ਿਆਦਾ ਖੁਸ਼ ਨੇ। ਤੁਹਾਨੂੰ ਦੱਸ ਦਈਏ ਕਿ ਇਹ ਖੁਸ਼ੀਆਂ ਲੱਡੂ ਵੰਡ ਕੇ ਉਹ ਜ਼ਾਹਿਰ ਕਰ ਰਹੇ ਨੇ। ਇਸ ਟਾਈਮ ਉਹ ਇੱਕ ਬੇਟੀ ਦਾ ਫਰਜ਼ ਨਿਭਾ ਰਹੇ ਨੇ ਅਤੇ ਉਹ ਦੇਖਭਾਲ 'ਚ ਲੱਗੇ ਹੋਏ ਨੇ ਸਿੱਧੂ ਮੂਸੇਵਾਲੇ ਦੀ ਮਾਤਾ Charan Kaur ਜੀ ਦੀ। ਇੰਨਾ ਹੀ ਨਹੀਂ, ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਆਖਰੀ ਵਕਤ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮੰਗੇਤਰ ਨੇ ਇਹ ਵੀ ਵਾਅਦਾ ਕੀਤਾ ਸੀ ਕਿ ਉਦੋਂ ਤੱਕ ਮੈਰਿਜ ਨਹੀਂ ਕਰਵਾਉਣਗੇ ਜਦੋਂ ਤੱਕ ਉਹਨਾਂ ਦੇ ਸਿੱਧੂ ਨੂੰ, ਯਾਨੀ ਕਿ ਸਿੱਧੂ ਮੂਸੇਵਾਲੇ ਨੂੰ ਜਸਟਿਸ, ਇਨਸਾਫ ਨਹੀਂ ਮਿਲ ਜਾਂਦਾ। ਪਰ ਉਸ ਤੋਂ ਬਾਅਦ ਘਰ ਦੇ ਵਿੱਚ ਇੰਨੀ ਵੱਡੀਆਂ ਖੁਸ਼ੀਆਂ ਆਈਆਂ ਨੇ।
ਇਹ ਕਹਿ ਸਕਦੇ ਹਾਂ ਕਿ ਦੋ ਸਾਲ ਤੋਂ ਬਾਅਦ ਸੈਡ ਰਹਿਣ ਤੋਂ ਬਾਅਦ ਹੁਣ ਹਵੇਲੀ ਦੇ ਵਿੱਚ ਮੁੜ ਖੁਸ਼ੀਆਂ ਆਈਆਂ ਨੇ ਅਤੇ ਜੁੜਵਾ ਬੱਚਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਬਹੁਤ ਵੱਡੀ ਖੁਸ਼ੀ ਹੈ ਅਤੇ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਰਿਸਕ ਲਿੱਤਾ ਹੈ ਇਸ ਉਮਰ ਦੇ ਵਿੱਚ, ਅਠਵੰਜਾ ਦੀ ਉਮਰ ਦੇ ਵਿੱਚ ਪ੍ਰੈਗਨੈਂਸੀ ਨੂੰ ਲੈ ਕੇ। ਇਹ ਬਹੁਤ ਵੱਡੀ ਗੱਲ ਹੈ ਦੋਸਤੋ, ਪ੍ਰਾਊਡ ਦੀ ਗੱਲ ਹੈ। ਸੋ ਦੋਸਤੋ, ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੁੜਵਾ ਬੱਚੇ ਹੋਣ ਭਾਵੇਂ ਇੱਕ ਹੋਵੇ, ਪਰ ਸਿੱਧੂ ਮੂਸੇਵਾਲਾ ਉਹਨਾਂ ਚੋਂ ਕੋਈ ਵੀ ਨਹੀਂ ਬਣ ਪਾਏਗਾ, ਕਿਉਂ ਜੋ ਸਿੱਧੂ ਮੂਸੇਵਾਲਾ ਸੀ ਉਹ ਸਿੱਧੂ ਹੀ ਮੂਸੇਵਾਲਾ ਸੀ ਅਤੇ ਮਾਤਾ ਪਿਤਾ ਜਿਵੇਂ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਸੀ, ਕਰਨਗੇ ਇਹਨਾਂ ਬੱਚਿਆਂ ਨੂੰ ਵੀ, ਪਰ ਸਿੱਧੂ ਮੂਸੇਵਾਲਾ ਵਰਗਾ ਕਿਸੇ ਤੋਂ ਨਹੀਂ ਬਣਿਆ ਜਾਣਾ। ਸੋ ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣੇ ਨੇ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।